ਹਰ ਹਾਲਤ ਵੜਨਾ ਤੇ 12ਵੇਂ ਘੰਟੇ 'ਚ ਵੜ ਕੇ ਤੇ ਕਿ ਤੁਹਾਨੂੰ ਦੱਸਾਂਗੇ 12 ਸਿੱਖਾਂ ਦੇ ਵੱਜਦੇ ਕਿਵੇਂ, ਚੇਤਾ ਵੇਖੋ ਕਿਵੇਂ ਆਉਂਦਾ ਤੁਹਾਨੂੰ। ਹੱਦ ਹੋ ਗਈ ਉਹ ਗਿੱਦੜ ਦਾ ਤੇ ਬਾਹਮਣੀ ਦਾ ਪੁੱਤ ਉੱਠ ਕੇ SINGH ਨੂੰ ਤੇ ਸ਼ੇਰਾਂ ਨੂੰ ਘੂਰਦਾ। ਇਹ ਪਾਰਲੀਮੈਂਟ ਤਾਂ ਬੈਠੇ ਵਰਕਾ ਮਾਰੀ ਜਾਂਦੇ। ਮੈਂ ਤਾਂ ਅੱਗੇ ਇੱਕ ਚੈਲੰਜ ਕੀਤਾ ਸੀ, ਅੱਜ ਇਹਦੇ ਬਿਆਨ ਤੋਂ ਫੇਰ ਕਰਦਾ ਵੀ ਜਿੰਨੇ ਤੁਸੀਂ ਪਾਰਲੀਮੈਂਟ ਹਾਊਸ ਦੇ ਮੈਂਬਰ ਹੋ, ਜਿੰਨੇ ਵਜ਼ੀਰ ਹੋ ਪ੍ਰਧਾਨ ਮੰਤਰੀ ਦੇ ਸਮੇਤ, ਆਪਣੀ ਗਿਣਤੀ ਦੱਸੋ ਤੁਸੀਂ ਵੀ। 15-15 ਤੁਸੀਂ ਆ ਜਾਓ ਤੇ ਇੱਕ ਇੱਕ ਸਾਧ ਅਸੀਂ ਨਿਕਲੇ ਹੁੰਦੇ ਆ। ਤੁਹਾਡਾ ਪਤਾ ਲੱਗੂ ਖੜੇ ਕਿੱਥੇ ਕੁ। ਉੱਥੇ ਬੈਠੇ ਕਲਮ ਦਾ ਹੁਕਮ ਦੇ ਕਰਕੇ ਮਰਾਈ ਜਾਂਦੇ ਛਲੀ ਆਉਣ ਥੱਲੇ ਵਾਲਿਆਂ ਨੂੰ। ਹੁਕਮ ਦੇ ਦੇਣਾ ਬਹੁਤ ਸੌਖਾ ਹੈ, ਪਰ ਜੋ ਸੀਸ ਤਲੀ ਤੇ ਰੱਖ ਕੇ ਜਥੇਦਾਰ ਬਣ ਕੇ ਅੱਗੇ ਤੁਰਨਾ ਪਵੇ ਉਦੋਂ ਬਹੁਤ ਔਖਾ ਹੁੰਦਾ। ਉਹ ਜੈਨ ਗਿਰੀ ਵਰਗਿਆਂ ਨੂੰ ਚੇਤਾ ਆ ਗਿਆ, ਭੇਡਾਂ ਨੇ ਤਾਂ ਮੱਛਰਨਾ ਸੀ, ਮੇਰੇ ਵੀ ਮੱਛਰ ਗਏ। ਉਹ ਕਿਸੇ ਹੋਰ ਨੇ ਤਾਂ ਸਾਨੂੰ ਵਿਗਾੜਨਾ ਸੀ, ਇਹ ਛੱਲੀ ਰਾਮ ਹੁਣੀ ਵੀ ਵਿਗਾੜਨ ਲੱਗ ਗਏ। ਪਰ ਛੱਲੀ ਰਾਮ ਉਹਨਾਂ ਦਾ ਵਿਗਾੜਨ ਦਾ ਕੋਈ ਕਾਰਨ ਹੈ, ਉਹਦਾ ਕਾਰਨ ਸਾਡੀ ਨਲਾਇਕੀ ਹੈ ਸਾਡੇ ਚੌਧਰੀਆਂ ਦੀ। ਉਹ ਕਹਿੰਦਾ ਪੂਰਾ ਤੋਲੀ ਉਹਨਾਂ ਥੜੇ ਨਾ ਚੜੀ। ਉਹ ਕਹਿੰਦੇ ਸਿੱਖਾਂ ਨੂੰ ਕੱਢ ਕੇ ਹਟਣਾ, ਇਹ ਕਹਿੰਦੇ ਸ਼ਾਂਤਮਈ ਰੱਖਣੀ ਹੈ। ਇਹ ਗੱਲ ਜਾਊਗੀ ਕਿੱਧਰ ਨੂੰ? ਇਹਨਾਂ ਲੋਕਾਂ ਤੋਂ ਡਰਨ ਦੀ ਲੋੜ ਨਹੀਂ ਗੀ। ਸਾਵਧਾਨ ਰਹੋ ਪੂਰੇ। ਜਿਹੜਾ ਪਿੰਡਾਂ ਵਿੱਚ ਲਾਇਸੈਂਸ ਬਣ ਰਹੇ ਆ, ਹਿੰਦੂਆਂ ਦੇ ਬਣਾਏ ਜਾ ਰਹੇ ਤੇ ਸਿੱਖ ਦੇ ਲਾਇਸੈਂਸ ਕੈਂਸਲ ਕੀਤੇ ਆ। ਸਾਡੇ ਕੋਲ ਰਿਪੋਰਟਾਂ ਵੀ ਕੱਲ੍ਹ ਪਰਸੋਂ ਦੀਆਂ ਆਈਆਂ, ਸਿੱਖਾਂ ਨੇ ਦਰਖਾਸਤਾਂ ਦਿੱਤੀਆਂ ਨੇ, ਵਿਚਾਰਿਆਂ ਨੂੰ ਜਵਾਬ ਮਿਲ ਗਿਆ। ਪਰ ਘਬਰਾਓ ਨਾ, ਕੋਈ ਨਹੀਂ, ਤੁਹਾਡੇ ਕੋਲ ਤਾਂ ਮਾਮਲਾ ਕਰਨ ਜੋਗੇ ਪੈਸੇ ਨਹੀਂ ਤੇ ਲਾਇਸੈਂਸ ਲਓਗੇ, ਆਪਣਾ ਹਥਿਆਰ ਲਓਗੇ ਕਿਵੇਂ ਤੁਸੀਂ? ਇਹਨਾਂ ਨੂੰ ਬਣਾਈ ਚੱਲਣ ਦੇ ਪਿੰਡਾਂ 'ਚ ਦੱਬ ਕੇ, ਤੇ ਜਿੱਦੇ ਸਮਾਂ ਆ ਗਿਆ ਖੋਹ ਲਿਓ ਤੇ ਚੱਲਣਾ ਕਰੋ, ਉਡੀਕਦੇ ਨਾ ਰਹੋ ਵੀ 15 ਵਾਲਾ ਹੁਕਮ ਕਦੋਂ ਖੋਵਾਂਗੇ। ਉਦੋਂ ਪਹਿਲਾਂ ਧਾਸੋ ਪਾਈ ਹੋਵੇ ਨਾ, ਕਿਸੇ ਨਾਲ ਸ਼ਾਂਤੀ ਰੱਖਿਓ, ਪਰ ਜੇ ਸਿੱਧੀਆਂ ਕਰਕੇ ਚਲਾਉਣ ਲੱਗਣ ਨਾ, ਉਦੋਂ ਖੋਹ ਲੈਣੀਆਂ, ਢਿੱਲ ਨਹੀਂ ਕਰਨੀ। ਹੋਰ ਕੋਈ ਹੁਣ ਕਿਸੇ ਸੱਜਣ ਨੇ ਪ੍ਰਸ਼ਨ ਕਰਨਾ ਕੋਈ ਰਹਿ ਗਿਆ ਤੇ ਦੱਸ ਦਿਓ। ਬਾਕੀ ਜਿੰਨੇ ਕੁ ਪ੍ਰਸ਼ਨ ਮੈਂ ਕੀਤੇ ਹੈ ਉਹਦਾ ਉੱਤਰ ਹਿੰਦੁਸਤਾਨ ਦਾ ਕੋਈ ਮਨੁੱਖ ਦੇ ਦੇਵੇ, ਮੈਂ ਆਪਣੇ ਸਰ ਕੱਟ ਕੇ ਆਪਣੇ ਹੱਥੀਂ ਤੁਹਾਨੂੰ ਦੇ ਦੂੰਗਾ। ਤੇ ਜੇ ਗੱਲਾਂ ਸਾਰੀਆਂ ਸੱਚੀਆਂ ਤੇ ਫਿਰ ਤੁਸੀਂ ਸੋਚ ਲਓ ਆਪਾਂ ਗੁਲਾਮੀ ਕੋਲੋਂ ਲਾਹੁਣੀ ਹੈ ਕਿ ਨਹੀਂ ਲਾਹੁਣੀ। ਜਿਹੜੇ ਉੱਥੇ ਬੈਠੇ ਇੰਦਰਾ ਦੇ ਸੋਹਲੇ ਗਾ ਰਹੇ ਆ, ਉਹਨਾਂ ਨੂੰ ਕੋਈ ਸ਼ਰਮ ਤੋਂ ਕੰਮ ਲੈਣਾ ਚਾਹੀਦਾ। ਲੜਕੀਆਂ ਨੰਗੀਆਂ ਹੋਣਗੀਆਂ, ਸਿੱਖਾਂ ਦੀਆਂ ਮੁੱਛਾਂ ਮੁੰਨ ਕੇ ਘਰਾਂ ਨੂੰ ਤੋਰ ਦਿੱਤੇ ਆ, ਇਸ ਨੂੰ ਅੱਗਾਂ ਲਾ ਦਿੱਤੀਆਂ। ਕਹਿੰਦੇ ਵੀ ਵਿਧਾਨ ਦੀ 25 ਧਾਰਾ ਸਾੜ ਦਿੱਤੀ, ਬੜਾ ਪਾਪ ਹੋ ਗਿਆ। ਹਾਂ, ਪਾਪ ਇੱਕ ਜ਼ਰੂਰ ਹੈ ਸਾਡੇ ਲੀਡਰਾਂ ਤੋਂ, ਉਹ ਮਹਾਰਾਜ ਕਿਰਪਾ ਕਰੇ ਪਾਪ ਤੋਂ ਗਾਂਹ ਬਚਾ ਲਵੇ। ਇੱਕ ਪਾਪ ਹੋਇਆ, ਉਹ ਸਾਰਾ ਹੀ ਸਾੜ ਦਿੰਦੇ ਤੇ ਚੰਗਾ ਸੀ, ਇੱਕ ਕਾਗਜ਼ ਸਾੜ ਕੇ ਕੀ ਕਰਨਾ ਸੀ?
ਜਿਹੜੇ ਵਿਧਾਨ ਨੇ 37 ਸਾਲਾਂ 'ਚ ਸਿੱਖ ਕੌਮ ਨੂੰ ਬਚਾਇਆ ਹੀ ਨਹੀਂ, ਇੱਜ਼ਤ ਨਹੀਂ ਰੱਖੀ, ਉਹ ਰੱਖ ਕੇ ਕੀ ਕਰਨਾ ਸੀ? ਕਹਿੰਦੇ ਜੀ ਕਿ ਹਿਸਾਬ ਕਿਤਾਬ ਕਹਿੰਦੇ ਸਿੱਖ 2% ਹੈ, ਬਹਿ ਕੇ ਟੇਬਲ ਤੇ ਗੱਲ ਕਰੋ, ਫਿਰ ਦੱਸਾਂਗਾ ਕਿੰਨੇ ਫੀਸਦੀ ਹੈ। 90 ਸਿਰ ਅਸੀਂ ਦਿੱਤੇ ਹੈ ਤੇ 10 ਛੱਲੀ ਰਾਮ ਉਹਨਾਂ ਨੇ ਦਿੱਤੇ ਹੈ। ਸਾਡੇ ਨਾਲ ਹਿਸਾਬ ਕਰ ਲੈਣ, ਜੇ ਤਾਂ ਵਿਆਜ ਪਾ ਤੇ ਉਹਨਾਂ ਦਾ ਕੱਖ ਨਹੀਂ ਬਣਦਾ ਹਿੰਦੁਸਤਾਨ 'ਚ, ਪਰ ਸਿੱਖ ਵਿਆਜ ਲੈਂਦਾ ਨਹੀਂ ਜਾਂ ਤੁਰਸ ਕਰ ਲੈਂਦਾ। ਵਿਆਜ ਛੱਡ ਦਿਆਂਗੇ, 90 ਸਿਰਾਂ ਦੀ ਧਰਤੀ ਸਾਨੂੰ ਦੇ ਦੇਣ ਤੇ 10 ਸਿਰਾਂ ਨੂੰ ਜਿੱਥੇ ਕਿ ਪਹਾੜੀ ਇੱਕ ਅੱਧੀ ਮਿਲ ਗਈ ਲੈ ਲੈਣ, ਜੇ ਲੈਣੀ ਹੈ ਤੇ ਨਹੀਂ ਸਮੁੰਦਰ 'ਚ ਵੜ ਜਾਣ ਸਾਰੇ। ਦੇਖਾਂ ਗੁਰੂ ਦਾ ਹੁਕਮ ਹੈ, ਭੈ ਕਾਹੂ ਕੋ ਦੇਤ ਨਹਿ, ਨਾ ਭੈ ਮਾਨ ਤਾਨ, ਨਾ ਭੈ ਮੰਨਣਾ ਤੇ ਨਾ ਭੈ ਕਿਸੇ ਨੂੰ ਦੇਣਾ। ਹੋਰ ਕੋਈ ਕਿਸੇ ਨੇ ਪੁੱਛਣਾ, ਕੋਈ ਗੱਲ ਦੀ ਸ਼ੱਕ ਹੈ ਤੇ ਪੁੱਛ ਲਓ, ਸੰਗੋ ਸੰਗੋ ਨਾ, ਪਰ ਪਿਓ ਦੇ ਬਣ ਕੇ ਰਹਿਣਾ, ਜਿਹਨਾਂ ਦਾੜੀਆਂ ਕਟਾਈਆਂ ਗਏ ਉਹਨੇ ਕਟਾਓ।
ਇੱਕ ਦਿਨ ਉਹ ਉੱਥੇ ਆਇਆ ਸੀ ਬਾਬਾ ਜੀ ਤੁਹਾਡੇ ਕੋਲ, ਤੁਸੀਂ ਮਤਲਬ ਤੁਸੀਂ ਉਹਨੂੰ ਆਖਿਆ ਸੀ ਵੀ ਚਿੱਠੀ ਸੁਣਨ ਵਾਲੇ ਨੂੰ ਦੇਣੀ ਹੈ, ਚਿੱਠੀ ਇਹਨਾਂ ਦੇ ਦਿੱਤੀ।
ਹਾਂ ਹਾਂ, ਹਿੰਦੁਸਤਾਨ ਦੇ ਇੱਕ ਵੀ ਹਿੰਦੂ ਨੇ ਸਿੱਖਾਂ ਦੇ ਮਾਰੇ ਜਾਣ ਦੀ ਨਿਖੇਧੀ ਕੀਤੀ ਕਦੇ? ਕਿਹਾ ਵੀ ਸਿੱਖ ਮਾਰੇ ਗਏ, ਬਹੁਤ ਮਾੜਾ ਕੰਮ ਹੋਇਆ? ਹਿੰਦੁਸਤਾਨ ਦੇ ਇੱਕ ਹਿੰਦੂ ਦਾ ਬਿਆਨ ਦੱਸੋ। ਹਿੰਦੂ ਮਾਰੇ ਗਏ, 10-10 ਹਜ਼ਾਰ ਰੁਪਇਆ ਗੌਰਮੈਂਟ ਨੇ ਉਹਨਾਂ ਨੂੰ ਦਿੱਤਾ ਹੈ। ਸਿੱਖ 200 ਤੋਂ ਉੱਪਰ ਮਾਰਿਆ ਗਿਆ ਹੈ, ਸਰਕਾਰ ਨੇ ਇੱਕ ਵੀ ਸਿੱਖ ਦੇ ਪੁੱਤਰ ਨੂੰ ਕੋਈ ਧੇਲਾ ਦਿੱਤਾ? ਆ ਕਫਰਲੇ ਵਾਲਾ ਹੀ ਬੈਠਾ ਆ ਸਰਦਾਰਾ ਸਿੰਘ ਕੋਹਲੀ ਪਟਿਆਲੇ ਵਾਲਾ, ਇਹਨੂੰ ਵੀ ਫੜਿਆ ਸੀ, ਇਹਨੂੰ ਕੋਈ ਸਾਲ ਪਿੱਛੋਂ ਛੱਡਿਆ ਕਿੰਨੇ ਦੇ ਪਿੱਛੋਂ? ਹਾਂ ਕੀ ਇਹਨੂੰ 10.5 ਮਹੀਨੇ ਰੱਖਿਆ। ਜਿਹੜਾ ਛੱਲੀ ਰਾਮ ਉਹਨੂੰ ਫੜਿਆ ਸੀ, ਉਹਨਾਂ ਨੂੰ ਉਹਦੇ ਨਾਲ ਛੱਡਤਾ। ਪਰ ਪਹਿਲਾਂ ਹੀ ਚਿੱਠੀਆਂ ਤਾਂ ਇਹ ਵੀ ਪਾਉਂਦੇ ਰਹੇ ਗੁਰਬਚਨ ਨੂੰ, ਹੁਣ ਕਹਿੰਦੇ ਨਹੀਂ ਪਾਉਂਦੇ। ਪਹਿਲਾਂ ਦੀ ਗੱਲ ਹੈ ਹੁਕਮਨਾਮੇ ਤੋਂ, ਮੇਰੇ ਕੋਲ ਹੈ ਚਿੱਠੀ ਉਹ, ਮੈਂ ਝੂਠ ਨਹੀਂ ਬੋਲਦਾ। ਹਾਂ, ਜੇ ਕਹਿੰਦੇ ਇੱਥੇ ਲਿਖਾ ਦੇਣੇ ਸੱਦ ਕੇ। ਚੌੜਾ ਸਾਹਿਬ ਦੀ, ਤਲਵੰਡੀ ਦੀ, ਲੌਂਗੋਵਾਲ ਸਾਹਿਬ ਦੀ, ਉਮਰਾ ਨੰਗਲ ਦੀ, ਸਰਦਾਰ ਸਿੰਘ ਕੋਲ ਪਟਿਆਲਾ ਵਾਲੇ ਤੋਂ ਹੀ ਇਹ ਚਿੱਠੀ ਮੇਰੇ ਕੋਲ ਹੈ, ਕਹਿੰਦੇ ਵਿਖਾ ਦੇਣਾ। ਅਰਸ਼ਪਾਲ SINGH ਹੈ ਇੱਥੇ, ਚਿੱਠੀ ਲਿਆ ਕੇ ਨਾ ਵਿਖਾ ਦੇ, ਨਾਲੇ ਸੰਗਤ ਲੇਖ ਨੂੰ ਲਿਆ ਗਈ ਨਹੀਂ, ਉਹ ਪਹਿਲਾਂ ਦੀ ਆ, ਉਹ ਘਬਰਾ ਨਾ। ਉਹ 13 ਮਾਰਚ ਨੂੰ ਪਰਸੋਂ ਵਿਦਿਆਰਥੀ ਵਰਗ ਵੱਲੋਂ ਇੱਕ ਕਦਮ ਚੁੱਕਿਆ ਗਿਆ ਫੈਡਰੇਸ਼ਨ ਵੱਲੋਂ, ਤੇ ਮੇਰੀ ਇਹ ਵਿੱਚ ਬੇਨਤੀ ਹੈ ਕਿ ਇਹ ਪ੍ਰਣ ਆਪਾਂ ਕਰਨਾ ਗੁਰਦੁਆਰੇ ਦੇ ਪਰਬ ਤੋਂ ਪਹਿਲਾਂ ਤੋਂ ਹੀ ਕੀਤਾ ਹੈ।
ਪਰ ਉਸ ਦਿਨ ਸਾਰਿਆਂ ਥਾਵਾਂ ਤੇ, ਕਿਉਂਕਿ ਇਸ ਤਰ੍ਹਾਂ ਇਕੱਠ ਇੱਕ ਥਾਂ ਹੁੰਦਾ ਉਹਨਾਂ ਦੇ ਪਿੰਡਾਂ ਪਿੰਡਾਂ ਦੀ ਸੰਗਤ ਜੁੜ ਜਾਂਦੀ ਹੈ ਤਕਰੀਬਨ ਸਾਰੇ ਗੁਰਦੁਆਰਿਆਂ 'ਚ, ਉਹ ਇਕੱਠੇ ਹੋ ਕੇ ਇੱਕ ਥਾਂ ਜੁੜ ਕੇ ਤੇ ਜਿਹੜਾ ਪ੍ਰਚਾਰ ਸੁਣ ਚੱਲੇ ਪਿੰਡਾਂ 'ਚ ਜ਼ਰੂਰ ਕਰਦੇ ਹੋ। ਸਰਕਾਰ ਕੀ ਕਰ ਰਹੀ ਹੈ ਤੇ ਆਪਣੇ ਨਾਲ ਧੱਕਾ ਕੀ ਕੀ ਹੋਇਆ ਤੇ ਜਿਹੜੇ ਸਰਕਾਰ ਦੇ ਸੋਹਲੇ ਗਾਉਂਦੇ ਕੀ ਕਰ ਰਹੇ ਆ, ਇਹ ਸਾਰੇ ਦੱਸ ਦਿਓ ਪਿੰਡਾਂ 'ਚ ਧਿਆਨ ਨਾਲ। ਤੇ ਭਿੰਡਰਾਂ ਵਾਲਿਆਂ ਨੇ ਕਿਹਾ ਕੀ ਕਰਨਾ ਇਹ ਵੀ ਦੱਸ ਦਿਓ। ਇਹ ਪ੍ਰਚਾਰ ਕਰਨ ਵਾਸਤੇ ਸੰਗਰਾਂਦ ਵਾਲੇ ਦਿਨ ਇੱਕ ਦਿਨ ਸਾਰੇ ਪਿੰਡ ਦੀ ਸੰਗਤ ਜਿੱਥੇ ਜਿੱਥੇ ਪਿੰਡਾਂ ਦੇ ਗੁਰਦੁਆਰੇ ਹਨ ਉਹ ਇਕੱਠੇ ਹੋ ਕੇ ਤੇ ਇਹ ਨਿਯਮ ਕਰਨਾ ਕਿ ਜਿੱਦਾਂ ਦਰਬਾਰ ਸਾਹਿਬ ਤੇ ਸਰਕਾਰ ਕੋਈ ਹਰਕਤ ਕਰੇ ਤੇ ਜਿਹੜੀ ਮੈਂ ਪਹਿਲਾਂ ਬੇਨਤੀ ਕੀਤੀ।